30 ਸਾਲ ਬਾਅਦ ਸ਼ਨੀਦੇਵ ਇਹ 3 ਰਾਸ਼ੀ ਵਾਲਿਆਂ ਨੂੰ ਦੇਣਗੇ ਰਾਜਯੋਗ ਤੇ ਇਹ 3 ਰਾਸ਼ੀ ਵਾਲੇ ਇੰਨੇ ਅਮੀਰ ਹੋ ਜਾਣਗੇ ਕਿ 7 ਪੁਸ਼ਤਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਹੋਵੇਗੀ। ਸ਼ਨੀਦੇਵ ਇਹਨਾਂ ਰਾਸ਼ੀ ਵਾਲਿਆਂ ਨੂੰ ਕਦੇ ਵੀ ਧਨ ਦੌਲਤ ਤੇ ਦੁੱਧ ਪੁੱਤ ਦੀ ਕਮੀ ਨਹੀਂ ਹੋਣ ਦੇਣਗੇ। ਤੁਸੀਂ ਆਪਣੇ ਜੀਵਨ ਰਾਜਿਆਂ ਵਾਂਗ ਜੀਵੋਗੇ ਤੇ ਤੁਹਾਡੇ ਆਸ-ਪਾਸ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਤੁਸੀਂ ਜਿਹੜੇ ਵੀ ਕੰਮ ਵਿੱਚ ਹੱਥ ਪਾਵੋਗੇ ਉਹ ਸਿਰੇ ਚੜ੍ਹੇਗਾ, ਕਿਉਂਕਿ ਸ਼ਨੀਦੇਵ ਇਹ ਰਾਸ਼ੀ ਵਾਲਿਆਂ ਤੇ ਧਨ ਦੀ ਵਰਖਾ ਕਰਨ ਵਾਲੇ ਆ। ਦੋਸਤੋ, ਸ਼ਨੀਦੇਵ ਨਿਆਂ ਦੇ ਦੇਵਤਾ ਹੋਣ ਕਰਕੇ ਬੰਦੇ ਦੇ ਚੰਗੇ ਮਾੜੇ ਕੰਮਾਂ ਦੇ ਫਲ ਦਿੰਦੇ ਹਨ। ਇਸ ਤੋਂ ਇਲਾਵਾ ਸ਼ਨੀਦੇਵ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਜਾਣ ਨੂੰ 30 ਸਾਲ ਲਗਾ ਦਿੰਦੇ ਹਨ, ਕਿਉਂਕਿ ਇਹਨਾਂ ਦੀ ਗਤੀ ਬਹੁਤ ਹੌਲੀ ਹੁੰਦੀ ਹੈ। ਭਾਵ ਜੇਕਰ ਸ਼ਨੀਦੇਵ ਕਿਸੇ ਰਾਸ਼ੀ ਵਾਲੇ ਨੂੰ ਇੱਕ ਵਾਰ ਮਾੜੇ ਫਲ ਦੇਣ ਲੱਗ ਜਾਣ ਤਾਂ ਇਹਨਾਂ ਨੂੰ 30 ਸਾਲ ਤੱਕ ਸ਼ਨੀਦੇਵ ਦਾ ਪ੍ਰਕੋਪ ਸਹਿਣਾ ਪੈ ਸਕਦਾ ਹੈ। ਪਰ ਦੋਸਤੋ, ਸ਼ਨੀਦੇਵ ਹੁਣ 30 ਸਾਲ ਬਾਅਦ ਇਹਨਾਂ 3 ਰਾਸ਼ੀ ਵਾਲਿਆਂ ਨੂੰ ਸ਼ੁਭ ਫਲ ਦੇਣ ਆਏ ਆ, ਜਿਨ੍ਹਾਂ ਨਾਲ ਇਹਨਾਂ ਰਾਸ਼ੀ ਵਾਲਿਆਂ ਦੀ ਕਿਸਮਤ ਜਾਗ ਜਾਣ ਵਾਲੀ ਹੈ ਤੇ ਨਾਲ ਹੀ ਇਹ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਦੀ ਕਿਰਪਾ ਨਾਲ ਰਾਜਯੋਗ ਵੀ ਮਿਲ ਸਕਦਾ ਹੈ, ਕਿਉਂਕਿ ਸ਼ਨੀਦੇਵ ਜਿਨ੍ਹਾਂ ਰਾਸ਼ੀਆਂ ਉੱਪਰ ਮਿਹਰਬਾਨ ਹੋ ਜਾਂਦੇ ਹਨ ਉਹਨਾਂ ਨੂੰ ਕਦੇ ਵੀ ਧਨ ਦੀ ਤੇ ਚੰਗੀ ਸਿਹਤ ਦੀ ਕਮੀ ਨਹੀਂ ਆਉਂਦੀ। ਇਹੋ ਜਿਹੇ ਬੰਦੇ ਦਾ ਕੋਈ ਵੀ ਕੰਮ ਰੁਕਦਾ ਨਹੀਂ, ਹਰ ਕੰਮ ਵਿੱਚ ਸਫਲਤਾ ਮਿਲਦੀ ਹੈ। ਦੋਸਤੋ, ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਲਿਖੋ ਤੇ ਸ਼ਨੀਦੇਵ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਨ ਤੇ ਇਸ ਲਈ ਵੀਡੀਓ ਨੂੰ ਅੱਗੇ ਕੱਢੇ ਬਿਨਾਂ ਪੂਰਾ ਦੇਖੋ। ਦੋਸਤੋ, ਸ਼ਨੀਦੇਵ ਇਹ 3 ਰਾਸ਼ੀ ਵਾਲਿਆਂ ਲਈ ਬਹੁਤ ਪਾਵਰਫੁਲ ਰਾਜਯੋਗ ਬਣਾ ਰਹੇ ਹਨ। ਰਾਜਯੋਗ ਤੋਂ ਭਾਵ ਇਹਨਾਂ ਦਾ ਜੀਵਨ ਰਾਜੇ ਵਰਗਾ ਹੋਵੇਗਾ ਤੇ ਨਾਲ ਹੀ ਇਹਨਾਂ ਰਾਸ਼ੀ ਵਾਲਿਆਂ ਨੂੰ ਕਿਸੇ ਵੱਡੇ ਅਹੁਦੇ ਤੇ ਤਰੱਕੀ ਹੋ ਸਕਦੀ ਹੈ।
ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਮਾਨ ਸਨਮਾਨ ਵਿੱਚ ਤਰੱਕੀ ਹੋਵੇਗੀ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਧਨ ਦੌਲਤ ਵਿੱਚ ਵਾਧਾ ਹੋਵੇਗਾ ਤੇ ਨਾਲ ਹੀ ਇਹਨਾਂ 3 ਰਾਸ਼ੀ ਵਾਲਿਆਂ ਨੂੰ 30 ਸਾਲ ਬਾਅਦ ਸ਼ਨੀਦੇਵ ਦੀ ਕਿਰਪਾ ਦਾ ਪੂਰਾ ਫਲ ਮਿਲੇਗਾ, ਜਿਸ ਨਾਲ ਇਹਨਾਂ ਦੇ ਜੀਵਨ ਦੀ ਹਰ ਦੁੱਖ ਦਰਦ ਮੁਸੀਬਤਾਂ ਖਤਮ ਹੋ ਜਾਣਗੀਆਂ। ਜ਼ਿਆਦਾ ਦੇਰੀ ਨਾ ਕਰਦੇ ਹੋਏ ਹੁਣ ਆਪਾਂ ਉਹਨਾਂ 3 ਰਾਸ਼ੀਆਂ ਬਾਰੇ ਗੱਲ ਕਰਦੇ ਹਾਂ। ਨੰਬਰ 1 ਤੇ ਜੋ ਪਹਿਲੀ ਰਾਸ਼ੀ ਹੈ, ਉਹ ਜਿਸ ਤੇ ਸ਼ਨੀਦੇਵ ਆਪਣੀ ਬਹੁਤ ਜ਼ਿਆਦਾ ਕਿਰਪਾ ਕਰਨ ਵਾਲੇ ਹਨ, ਉਹ vrishabh rashi ਹੈ। vrishabh rashi ਤੇ 30 ਸਾਲ ਬਾਅਦ ਇੱਕ ਵਾਰ ਫੇਰ ਸ਼ਨੀਦੇਵ ਆਪਣੀ ਕਿਰਪਾ ਕਰਨ ਜਾ ਰਹੇ ਹਨ, ਜਿਸ ਨਾਲ vrishabh rashi ਵਾਲਿਆਂ ਨੂੰ ਅਚਾਨਕ ਧਨ ਲਾਭ ਹੋ ਸਕਦਾ ਹੈ ਤੇ ਨਾਲ ਹੀ ਜੋ ਪੈਸਾ ਇਹਨਾਂ ਨੇ ਕਿਸੇ ਨੂੰ ਉਧਾਰ ਦਿੱਤਾ ਸੀ, ਜੋ ਕਾਫੀ ਸਮੇਂ ਤੋਂ ਅਟਕਿਆ ਪਿਆ ਸੀ, ਉਹ ਵੀ ਵਾਪਸ ਮਿਲ ਸਕਦਾ ਹੈ। ਸ਼ਨੀਦੇਵ ਦੀ ਕਿਰਪਾ ਹੋਣ ਨਾਲ vrishabh rashi ਵਾਲਿਆਂ ਨੂੰ ਆਪਣੇ ਮਨਪਸੰਦ ਦੀ ਨੌਕਰੀ ਵੀ ਮਿਲ ਸਕਦੀ ਹੈ। ਸ਼ਨੀਦੇਵ ਦੀ ਕਿਰਪਾ ਹੋਣ ਕਰਕੇ vrishabh rashi ਵਾਲੇ ਨਵੀਂ ਕਾਰ ਲੈਣ ਦਾ ਵੀ ਯੋਗ ਬਣਾ ਰਹੇ ਹਨ। vrishabh rashi ਵਾਲਿਆਂ ਤੇ 30 ਸਾਲ ਬਾਅਦ ਸ਼ਨੀਦੇਵ ਦੀ ਕਿਰਪਾ ਹੋਣ ਨਾਲ ਇਹਨਾਂ ਦੀ ਆਮਦਨੀ ਵਿੱਚ ਬਹੁਤ ਤਰੱਕੀ ਹੋਵੇਗੀ। ਸ਼ਨੀਦੇਵ ਦੀ ਕਿਰਪਾ ਹੋਣ ਨਾਲ vrishabh rashi ਵਾਲਿਆਂ ਨੂੰ ਜੇਕਰ ਕੋਈ ਕਾਰੋਬਾਰ ਸ਼ੁਰੂ ਕਰਦੇ ਹਨ ਤਾਂ ਇਹਨਾਂ ਨੂੰ ਕਾਫੀ ਲਾਭ ਹੋ ਸਕਦਾ ਹੈ। ਸ਼ਨੀਦੇਵ vrishabh rashi ਵਾਲਿਆਂ ਨੂੰ ਬਹੁਤ ਸ਼ੁਭ ਫਲ ਦੇਣਗੇ। ਸ਼ਨੀਦੇਵ vrishabh rashi ਵਾਲਿਆਂ ਨੂੰ ਬਹੁਤ ਸ਼ੁਭ ਫਲ ਦੇਣਗੇ। ਇਹਨਾਂ ਦੇ ਘਰ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ। ਬਸ ਤੁਹਾਨੂੰ ਖੁਦ ਤੇ ਯਕੀਨ ਰੱਖਣ ਦੀ ਲੋੜ ਹੈ। ਚੰਦਰਦੇਵ ਤੇ ਗੁਰੂਦੇਵ ਦੋਨੋਂ ਮਿਲ ਕੇ vrishabh rashi ਵਾਲਿਆਂ ਨੂੰ ਧਨ ਨਾਲ ਮਾਲਾਮਾਲ ਕਰ ਦੇਣਗੇ, ਕਿਉਂਕਿ ਚੰਦਰਦੇਵ ਨੂੰ ਧਨ ਤੇ ਗੁਰੂਦੇਵ ਨੂੰ ਕਿਸਮਤ ਦਾ ਗ੍ਰਹਿ ਹੁੰਦਾ ਹੈ। ਇਸ ਲਈ vrishabh rashi ਦੀ ਧਨ ਤੇ ਕਿਸਮਤ ਦੋਨੋਂ ਚਮਕ ਜਾਣ ਵਾਲੀ ਹੈ। vrishabh rashi ਤੇ ਗੁਰੂਦੇਵ ਦੀ ਕਿਰਪਾ ਹੋਣ ਨਾਲ ਇਹਨਾਂ ਦਾ ਜਲਦੀ ਵਿਆਹ ਦੀ ਖੁਸ਼ਖਬਰੀ ਵੀ ਮਿਲ ਸਕਦੀ ਹੈ ਤੇ ਨਾਲ ਹੀ ਇਹ ਆਪਣੀ ਸੂਝ-ਬੂਝ ਨਾਲ ਹਰ ਸਮੱਸਿਆ ਦਾ ਹੱਲ ਕਰਕੇ ਜ਼ਿੰਦਗੀ ਵਿੱਚ ਬਹੁਤ ਤਰੱਕੀ ਕਰਨ ਵਾਲੇ ਹਨ। ਨੰਬਰ 2, ਚੰਦਰਦੇਵ ਤੇ ਗੁਰੂਦੇਵ ਨਾਲ ਨਾਲ ਆਉਣ ਨਾਲ kanya ਰਾਸ਼ੀ ਵਾਲਿਆਂ ਲਈ ਗੱਜ ਕੇਸਰੀ ਰਾਜਯੋਗ ਬਣ ਰਿਹਾ ਹੈ, ਜਿਸ ਨਾਲ kanya ਰਾਸ਼ੀ ਵਾਲਿਆਂ ਨੂੰ ਬਹੁਤ ਲਾਭ ਹੋਵੇਗਾ। ਇਹਨਾਂ ਦੇ ਜੀਵਨ ਖੁਸ਼ਖਬਰੀ ਨਾਲ ਭਰ ਜਾਵੇਗਾ। kanya ਰਾਸ਼ੀ ਵਾਲਿਆਂ ਦੇ ਕੰਮ ਹੌਲੀ-ਹੌਲੀ ਬਣਨੇ ਸ਼ੁਰੂ ਹੋ ਜਾਣਗੇ। ਕਾਰੋਬਾਰ ਦੇ ਗੱਲ ਕਰੀਏ ਤਾਂ kanya ਰਾਸ਼ੀ ਵਾਲਿਆਂ ਨੂੰ ਬਹੁਤ ਫਾਇਦਾ ਹੋਵੇਗਾ। ਸ਼ਨੀਦੇਵ ਦੀ ਕਿਰਪਾ ਹੋਣ ਕਰਕੇ kanya ਰਾਸ਼ੀ ਵਾਲੇ ਨਵੇਂ-ਨਵੇਂ ਆਮਦਨ ਦੇ ਸਰੋਤ ਵੀ ਬਣਾ ਸਕਦੇ ਹਨ, ਜਿਸ ਨਾਲ ਤੁਹਾਨੂੰ ਕਦੇ ਧਨ ਦੀ ਕਮੀ ਨਹੀਂ ਹੋਵੇਗੀ। ਤੁਸੀਂ ਆਪਣੇ ਜੀਵਨ ਸਾਥੀ ਨਾਲ ਵਧੀਆ ਸਮਾਂ ਬਿਤਾ ਸਕਦੇ ਹੋ। ਤੁਹਾਨੂੰ ਪਿਆਰ ਦੀ ਕੋਈ ਕਮੀ ਨਹੀਂ ਹੋਵੇਗੀ। ਨੰਬਰ 3, vrishabh rashi ਵਾਲਿਆਂ ਲਈ ਆਉਣ ਵਾਲਾ ਟਾਈਮ ਬਹੁਤ ਖੁਸ਼ੀ ਵਾਲਾ ਹੋਣ ਜਾ ਰਿਹਾ ਹੈ। ਦੋਸਤੋ, ਜਦੋਂ ਵੀ ਸ਼ਨੀ ਦੇਵ ਕਿਸੇ ਬੰਦੇ ਨੂੰ ਆਪਣੇ ਸ਼ੁਭ ਜਾਂ ਅਸ਼ੁਭ ਪਰਿਣਾਮ ਦਿੰਦੇ ਹਨ ਤਾਂ ਬੰਦਾ ਬਹੁਤ ਅਮੀਰ ਹੋ ਜਾਂਦਾ ਹੈ ਜਾਂ ਫਿਰ ਬਹੁਤ ਗਰੀਬ ਹੋ ਜਾਂਦਾ ਹੈ। ਸ਼ਨੀ ਦੇਵ ਦੀ ਕਿਰਪਾ ਨਾਲ vrishchik rashi ਵਾਲਿਆਂ ਨੂੰ ਭਾਗਯ ਦਾ ਪੂਰਾ ਸਾਥ ਮਿਲੇਗਾ, ਜਿਸ ਨਾਲ ਇਹਨਾਂ ਦੀ ਦੌਲਤ ਵਿੱਚ ਬਰਕਤ ਹੋਵੇਗੀ। ਆਉਣ ਵਾਲਾ ਸਮਾਂ ਇਹਨਾਂ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ। ਤੁਹਾਨੂੰ ਘਰ ਵਿੱਚ ਕੋਈ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਨਾਲ ਸਾਰਾ ਪਰਿਵਾਰ ਇਕੱਠਾ ਹੋ ਸਕਦਾ ਹੈ ਤੇ ਆਪਸੀ ਪਿਆਰ ਵਧੇਗਾ। ਕਿਸਮਤ ਤੁਹਾਡੇ ਹੱਕ ਵਿੱਚ ਹੋਣ ਕਰਕੇ ਤੁਸੀਂ ਨਿਵੇਸ਼ ਵੀ ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਧਨ ਵਿੱਚ ਬਹੁਤ ਫਾਇਦਾ ਹੋਵੇਗਾ। ਦੋਸਤੋ, ਸ਼ਨੀ ਦੇਵ ਲਗਭਗ 30 ਸਾਲ ਬਾਅਦ ਇਹਨਾਂ ਤਿੰਨੋਂ ਰਾਸ਼ੀ ਵਾਲਿਆਂ ਨੂੰ ਮਾਲਾ ਮਾਲ ਕਰ ਦੇਣਗੇ ਤੇ ਇਹ ਤਿੰਨੇ ਰਾਸ਼ੀ ਵਾਲੇ ਅਪਾਰ ਧਨ ਦੌਲਤ ਦੇ ਮਾਲਕ ਬਣ ਸਕਦੇ ਹਨ। ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।